ਪੰਜਾਬ ਪੁਲਿਸ ਦਾ ਕੀ ਰਿਐਕਸ਼ਨ?
ਮੈਂ ਡੀਜੀਪੀ ਨੂੰ ਜਿੰਨੇ ਮੈਨੂੰ WhatsApp ਤੇ ਮੈਸੇਜ ਆਏ ਸੀ, ਜਿੰਨੀਆਂ ਕਾਲਾਂ ਆਈਆਂ ਸੀ, ਉਹ ਸਾਰੀਆਂ ਭੇਜ ਦਿੱਤੀਆਂ ਸੀ, ਲੇਕਿਨ ਅੱਜ ਤੱਕ ਡੀਜੀਪੀ ਜਾਂ ਕਿਸੇ ਪੁਲਿਸ ਵਾਲੇ ਨੇ ਮੈਨੂੰ ਪੁੱਛਿਆ ਨਹੀਂ ਵੀ ਕਿਆ ਤੁਹਾਨੂੰ ਤਕਲੀਫ ਹੈ, ਕਿਆ ਹੋਇਆ। ਪੁਲਿਸ ਨੇ ਦੁਬਾਰੇ ਗੌਰ ਹੀ ਨਹੀਂ ਕਰੀ ਕਿ ਧਮਕੀ ਆਈ ਹੈ ਤਾਂ ਕਿਆ। ਉਲਟਾ ਮੇਰੀ ਸਿਕਿਉਰਿਟੀ ਘਟਾਉਣ ਵਿੱਚ ਲੱਗੀ ਹੋਈ ਹੈ ਪੁਲਿਸ। ਤੇ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਜੋ ਮੂਸੇ ਵਾਲੇ ਨਾਲ ਹੋਈ ਹੈ, ਉਹ ਤੇਰੇ ਨਾਲ ਹੋ ਸਕਦੀ ਹੈ, ਤਾਂ ਤੁਸੀਂ ਸਾਨੂੰ ਪੈਸੇ ਦੇ ਦਿਓ। ਮੈਂ ਉਹੀ ਮੈਸੇਜ ਡੀਜੀਪੀ ਨੂੰ ਭੇਜਤੇ ਹੈ ਤੇ ਅੱਜ ਤੱਕ ਪੁਲਿਸ ਨੇ ਮੈਨੂੰ ਪੁੱਛਿਆ ਤੱਕ ਨਹੀਂ ਵੀ ਤੁਹਾਨੂੰ ਕਿਆ ਤਕਲੀਫ ਹੈ।
ਦੱਸਦਾ, ਮੈਨੂੰ ਪਰਸੋਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਮਿਲੀ ਸੀਗੀ ਔਰ ਉਸ ਤੋਂ ਬਾਅਦ ਮੈਂ ਨਾਲ ਦੇ ਨਾਲ ਆਪਣੀ ਟੀਮ ਜਿਹੜੀ ਹੈਗੀ ਹੈ ਉਹ ਔਨ the job ਲਗਾ ਕਰਕੇ, ਡੀਐਸਪੀ ਮੋਰਿੰਡਾ ਨੇ ਇਹਨਾਂ ਨਾਲ ਪਰਸਨਲੀ ਗੱਲ ਕਰਕੇ ਡਿਟੇਲਸ ਆਪਣੇ ਕੋਲ ਮੰਗਾ ਲਈਆਂ ਨੇ ਔਰ ਸਾਡੀ ਟੈਕਨੀਕਲ ਟੀਮ ਜਿਹੜੀ ਸਾਈਬਰ ਸੈੱਲ ਦੀ ਹੈਗੀ ਹੈ, they are on the job.
ਉਹਨਾਂ ਨੇ ਨਾਲ ਇਹ ਵੀ ਕਿਹਾ ਜੀ, ਮੈਂ ਡੀਆਈਜੀ ਸਾਹਿਬ ਜਿਹੜੇ ਆਪਣੇ ਰੋਪੜ ਰੇਂਜ ਆ, ਉਹਨਾਂ ਨੂੰ ਵੀ ਰਿਟਨ 'ਚ ਪਤਾ ਨਹੀਂ ਉਹਦੇ 'ਚ ਮੈਸੇਜ ਭੇਜਿਆ ਹੋਇਆ।
ਦੇਖੋ ਜੀ, ਹਜੇ ਸਾਡੇ ਕੋਲ ਕੋਈ ਲਿਖਤੀ ਵਿੱਚ ਕੰਪਲੇਂਟ ਹਜੇ ਤੱਕ ਨਹੀਂ ਹਾਸਿਲ ਹੋਈ ਹੈ। ਜਿਵੇਂ ਲਿਖਤੀ ਕੰਪਲੇਂਟ ਹਾਸਿਲ ਹੋਊਗੀ, ਉਹ 'ਤੇ ਨਾਲ ਦੇ ਨਾਲ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅੱਛਾ, ਇਸ ਤੋਂ ਇਲਾਵਾ ਕੁਝ ਹੋਰ ਲੋਕਾਂ ਨੂੰ ਵੀ ਧਮਕੀਆਂ ਆਉਣ ਦੀ ਜਿਹੜੀ ਸੂਚਨਾ ਜਿਹੜੀ ਤੁਹਾਡੇ ਕੋਲ ਜਾਣਕਾਰੀ ਜਿਹੜੀ ਆਈ ਹੈਗੀ ਹੈ?
ਨਹੀਂ, ਪਿੱਛੇ ਕੁਝ ਪਰਚੇ ਦਰਜ ਹੋਏ ਨੇ ਜਿਹਦੇ ਵਿੱਚ ਗ੍ਰਿਫਤਾਰੀਆਂ ਵੀ ਆਪਾਂ ਕੀਤੀਆਂ ਹੈਗੀਆਂ ਨੇ। ਤੇ ਇਹ ਤੇ ਜਦੋਂ ਕੋਈ ਇਨਸੀਡੈਂਟ ਹੁੰਦਾ ਹੈਗਾ, ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਹੈਗੀ ਹੈ, ਤਾਂ ਉਹ 'ਤੇ ਨਾਲ ਦੇ ਨਾਲ ਬਣਦੀ ਕਾਨੂੰਨੀ ਕਾਰਵਾਈ ਕਰਕੇ ਜਿਹੜਾ ਹੈਗਾ ਆਪਾਂ ਉਹ 'ਤੇ ਵਰਕਆਊਟ ਕਰਦੇ ਹੈਗੇ।
ਸਰ, ਉਹਨਾਂ ਦੀ ਜਿਹੜੀ
ਦੇਖੋ ਜੀ, ਐਜ਼ ਪਰ ਰਿਕਾਰਡ ਜਿਹੜਾ ਹੈਗਾ ਉਹਨਾਂ ਦੇ ਕੋਲ ਕਾਫੀ ਬੰਦੇ ਜਿਹੜੇ ਹੈਗੇ ਨੇ ਉਹ ਏਡੀਜੀਪੀ ਸਿਕਿਉਰਿਟੀ ਵੱਲੋਂ ਲੱਗੇ ਹੋਏ ਨੇ। ਸਾਡੇ ਜ਼ਿਲ੍ਹੇ ਦੇ ਤਿੰਨ ਹੈਗੇ ਨੇ, ਬਾਕੀ ਕਾਫੀ ਆਰਮਡ ਬਟਾਲੀਅਨ ਦੇ ਬੰਦੇ ਹੈਗੇ ਨੇ। ਔਰ ਸੁਰੱਖਿਆ ਵਿੱਚ ਵਾਧਾ ਜਾਂ ਘਾਟਾ ਜਿਹੜਾ ਹੈਗਾ ਉਹ ਸਿਕਿਉਰਿਟੀ ਵਿੰਗ ਦਾ ਕੰਮ ਹੈਗਾ ਔਰ ਸਫੀਸ਼ੀਐਂਟ ਸਿਕਿਉਰਿਟੀ ਉਹਨਾਂ ਨੂੰ ਪਹਿਲਾਂ ਵੀ ਦਿੱਤੀ ਗਈ ਹੈ, ਅੱਗੇ ਵੀ ਦਿੱਤੀ ਜਾਂਦੀ ਰਹੇਗੀ ਔਰ he is our ex CM, we will ensure his security.
ਤੇ ਉਹਨਾਂ ਦਾ ਕਹਿਣਾ ਵੀ ਮੇਰੀ ਸਿਕਿਉਰਿਟੀ ਤਾਂ ਉਲਟਾ ਘਟਾ ਰਹੇ ਆ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਇਹ ਜਿਹੜਾ ਡਿਸੀਜਨ ਹੈਗਾ ਇਹ ਮੇਰੇ ਲੈਵਲ ਤੇ ਨਹੀਂ ਹੁੰਦਾ ਹੈਗਾ। ਵੀ ਓਨਲੀ ਐਨਸ਼ੋਰ ਕਿ ਜਿਹੜੇ ਉਹਨਾਂ ਦੇ ਸਿਕਿਉਰਿਟੀ ਪਰਸਨਸ ਹੈਗੇ ਨੇ ਉਹ ਹਾਜ਼ਰ ਰਹਿਣ। ਅਗਰ ਸਾਡੇ ਜ਼ਿਲ੍ਹੇ ਵੱਲੋਂ ਕੋਈ ਉਹਦੇ 'ਚ ਵਾਧਾ ਕਰਨ ਦੀ ਲੋੜ ਹੈਗੀ ਹੈ, ਅਸੀਂ ਕਰਦੇ ਹੈਗੇ ਆ। ਪਹਿਲਾਂ ਇਹਨਾਂ ਦੇ ਨਾਲ ਕਰੀਬ 56 ਪੁਲਿਸ ਪਰਸਨਲ ਅਟੈਚ ਸੀਗੇ ਜਿਹੜੇ ਕਿ ਚੱਲ ਰਹੇ ਹੈਗੇ ਨੇ ਤੇ ਮੈਨੂੰ ਲੱਗਦਾ ਹੈਗਾ ਕਿ ਕੋਈ ਇਹੋ ਜਿਹੀ ਗੱਲ ਨਹੀਂ ਹੈ। ਜੇਕਰ ਇਹੋ ਜਿਹੀ ਕੋਈ ਗੱਲ ਹੈਗੀ ਹੈ ਤਾਂ ਉਹਦੇ ਵਾਸਤੇ ਸਿਕਿਉਰਿਟੀ ਵਿੰਗ ਜਿਹੜਾ ਹੈਗਾ ਉਹ ਤੁਹਾਨੂੰ ਚੰਗੀ ਤਰੀਕੇ ਦੇ ਨਾਲ ਰਿਪਲਾਈ ਦੇ ਸਕਦੀ ਹੈਗੀ।